Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਮੌਲੇ ਧਾਰ ਮੀਂਹ ਨੇ ਦਸਤਕ ਦੇ ਦਿੱਤੀ ਹੈ, ਜਿੱਥੇ ਦੋ ਤਿੰਨ ਚਾਰ ਦਿਨ ਤੋਂ ਲੋਕ ਪਰੇਸ਼ਾਨ ਹੋਏ ਸੀ ਕਿਉਂਕਿ ਲਗਾਤਾਰ ਗਰਮੀ ਕਿਤੇ ਨਾ ਕਿਤੇ ਮੌਨਸੂਨ ਦੇ ਦਿਨਾਂ ਦੇ ਵਿੱਚ ਵੀ ਵੱਧ ਰਹੀ ਸੀ, ਸਾਉਣ ਦੇ ਮਹੀਨੇ ਦੇ ਵਿੱਚ ਵੀ ਵੱਧ ਰਹੀ ਸੀ, ਤਾਂ ਲੋਕਾਂ ਨੂੰ ਉਸ ਹੁਮਸ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਸਰੀਰ ਵੀ ਚਿਪ-ਚਿਪ ਹੁੰਦੇ ਸੀ। ਤਾਂ ਹੁਣ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਤੇਜ਼ ਮੀਂਹ ਹੈ। ਛਤਰੀ ਲੈ ਕੇ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਕਵਰ ਕਰਕੇ ਦਿਖਾ ਰਹੇ ਹਾਂ। ਔਰ ਮੈਂ ਇੱਧਰ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਧਰ ਤਸਵੀਰ ਵੀ ਦਿਖਾ ਦਿੱਤੀ ਜਾਵੇ। ਇੱਧਰ ਜਿੱਧਰ ਵੀ ਤੁਹਾਨੂੰ ਨਜ਼ਰ ਵੱਜਦੀ ਹੈ, ਤੁਹਾਨੂੰ ਚਾਰੇ ਪਾਸੇ ਮੌਲੇ ਧਾਰ ਮੀਂਹ ਹੀ ਦਿਖਾਈ ਦੇਵੇਗਾ, ਕਿਉਂਕਿ ਮੌਲੇ ਧਾਰ ਮੀਂਹ ਹੈ ਬਿਲਕੁਲ। ਔਰ ਬੱਦਲਾਂ ਦੇ ਵਿੱਚ, ਆਸਮਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਲੀ ਘਟਾ ਜਿਹੜੀ ਹੈ ਉਹ ਛਾਈ ਹੋਈ ਹੈ। ਤਾਂ ਇੱਧਰ ਤਸਵੀਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ, ਆ ਬਿਲਕੁਲ ਕਾਲੀ ਘਟਾ ਜਿਹੜੀ ਉਹ ਛਾਈ ਹੋਈ ਹੈ। ਔਰ ਆ ਮਾਝੇ ਏਰੀਏ ਦੇ ਵਿੱਚ ਵੀ ਕਈ ਕਈ ਜਗ੍ਹਾ ਤੇ ਬਾਰਿਸ਼ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਅੱਜ ਤੜਕਸਾਰ ਤੋਂ ਹੀ ਮਾਝੇ ਏਰੀਏ ਦੇ ਵਿੱਚ ਬਾਰਿਸ਼ ਹੋਈ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਹੁਣ ਦੁਆਬੇ ਏਰੀਏ ਦੇ ਵਿੱਚ ਵੀ ਬਾਰਿਸ਼ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਪੂਰੇ ਸ਼ਹਿਰ ਦਾ ਮਾਹੌਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੀਂਹ ਜਿਹੜਾ ਆ ਉਹ ਪੈ ਰਿਹਾ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਟਿੱਪਣੀ ਕੀਤੀ ਗਈ ਸੀ ਕਿ ਆਉਣ ਵਾਲੇ ਦੋ ਕੁ ਦਿਨਾਂ ਦੇ ਵਿੱਚ ਵਿੱਚ ਬਾਰਿਸ਼ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ, ਇਸ ਹੁਮਸ ਤੋਂ ਰਾਹਤ ਮਿਲ ਸਕਦੀ ਹੈ, ਇਸ ਹੁਮਸ ਤੋਂ ਰਾਹਤ ਮਿਲ ਸਕਦੀ ਹੈ। ਤਾਂ ਇਹ ਤਸਵੀਰ ਦਿਖਾ ਰਹੇ ਹਾਂ ਕਿ ਕਿਵੇਂ ਮੌਲੇ ਧਾਰ ਮੀਂਹ ਜਿਹੜਾ ਉਹ ਪੈ ਰਿਹਾ। ਜਿੰਨੇ ਵੀ ਦਰਸ਼ਕ ਤੁਸੀਂ ਜੁੜੇ ਹੋ, ਕਮੈਂਟ ਕਰਕੇ ਦੱਸੋ ਕਿ ਆ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਨਹੀਂ। ਤਾਂ ਇਹ ਤਸਵੀਰ ਹੈ, ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਦੁਆਬੇ ਦੇ ਵਿੱਚ ਵੀ ਸ਼ੁਰੂਆਤ ਹੋ ਚੁੱਕੀ ਹੈ ਮੀਂਹ ਦੀ ਔਰ ਤੁਸੀਂ ਦੇਖ ਸਕਦੇ ਹੋ ਮਾਝੇ ਏਰੀਏ ਦੇ ਵਿੱਚ ਵੀ ਮੀਂਹ ਜਿਹੜਾ ਉਹ ਪਿਆ। ਹਾਲਾਂਕਿ ਬਠਿੰਡਾ ਮਾਨਸਾ ਏਰੀਆ ਦੀ ਗੱਲ ਕਰਦੇ ਹਾਂ ਤਾਂ ਕਿਤੇ ਕਿਤੇ ਕਿਣਮਿਣ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਪਰ ਬਿਲਕੁਲ ਦੁਆਬੇ ਏਰੀਆ ਦੇ ਵਿੱਚ ਸਭ ਤੋਂ ਮੌਲੇ ਧਾਰ ਮੀਂਹ ਜਿਹੜਾ ਆ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਔਰ ਇਸ ਦੇ ਨਾਲ ਹੀ ਅੱਜ ਤੜਕਸਾਰ ਦੀ ਗੱਲ ਕਰਦੇ ਹਾਂ ਤਾਂ ਮਾਝੇ ਦੇ ਵਿੱਚ ਤੜਕਸਾਰ ਜਿਹੜੀ ਬਾਰਿਸ਼ ਹੈ ਉਹ ਦੇਖਣ ਨੂੰ ਮਿਲੀ ਹੈ। ਔਰ ਫਸਲਾਂ ਦੀ ਅਸੀਂ ਜੇਕਰ ਗੱਲ ਕਰੀਏ ਤਾਂ ਜਿਨ੍ਹਾਂ ਨੇ ਕੱਦੂ ਕਰਨੇ ਆ ਜਾਂ ਜਿਨ੍ਹਾਂ ਨੇ ਜੀਰੀ ਲਾਈ ਹੈ ਤਾਂ ਉਹਨਾਂ ਦੇ ਵਾਸਤੇ ਵੀ ਚੰਗਾ ਹੈ, ਕਿਉਂਕਿ ਕਿਤੇ ਨਾ ਕਿਤੇ ਪਾਣੀ ਦੀ ਵੀ ਉਹਨਾਂ ਨੂੰ ਦਿੱਕਤ ਆ ਰਹੀ ਸੀਗੀ, ਤਾਂ ਉਹ ਵੀ ਹੁਣ ਇਹ ਝੋਨੇ ਦੇ ਵਾਸਤੇ ਵੀ ਚੰਗਾ ਹੈ। ਜਿਨ੍ਹਾਂ ਦਾ ਪਾਣੀ ਜਿਹੜਾ ਫਸਲਾਂ ਦੇ ਵਿੱਚ ਸੋਕਿਆ ਜਾ ਚੁੱਕਾ ਹੈ ਝੋਨੇ ਦੇ ਵਿੱਚ, ਤਾਂ ਉਹ ਹੁਣ ਪਾਣੀ ਜਿਹੜਾ ਆ ਉਹ ਵੀ ਇੱਥੇ ਦੁਬਾਰਾ ਭਰ ਜਾਵੇਗਾ। ਤਾਂ ਕਿਤੇ ਨਾ ਕਿਤੇ ਰਾਹਤ ਵੀ ਹੈ, ਮੌਸਮ ਤੋਂ ਇੱਕ ਵੱਡੀ ਰਾਹਤ ਹੈ। ਬੱਦਲ, ਕਾਲੇ ਬੱਦਲ ਮੰਡਰਾਏ ਹੋਏ ਨੇ ਅਜੇ ਵੀ ਆਸਮਾਨ ਦੇ ਵਿੱਚ, ਔਰ ਕਾਲੀ ਘਟਾ ਚਾਰੇ ਪਾਸੇ ਛਾਈ ਹੈ। ਮੌਲੇ ਧਾਰ ਮੀਂਹ ਜਿਹੜਾ ਆ ਉਹ ਲਗਾਤਾਰ ਪੈ ਰਿਹਾ ਹੈ। ਜਿੰਨੇ ਵੀ ਦਰਸ਼ਕ ਤੁਸੀਂ ਜੁੜੇ ਹੋਏ ਹੋ, ਕਮੈਂਟ ਕਰਕੇ ਆਪਣੇ ਏਰੀਏ ਦਾ ਹਾਲ ਸਾਡੇ ਨਾਲ ਜਰੂਰ ਸਾਂਝਾ ਕਰਿਓ। ਮੌਸਮ ਵਿਭਾਗ ਨੇ ਅਜੇ ਇੱਕ ਦੋ ਦਿਨ ਹੋਰ ਜਿਹੜਾ ਵਾ ਇਸੇ ਤਰੀਕੇ ਦੇ ਨਾਲ ਟਿੱਪਣੀ ਕੀਤੀ ਹੈ ਕਿ ਇੱਕ ਦੋ ਦਿਨ ਤੱਕ ਇਸੇ ਤਰੀਕੇ ਦੇ ਨਾਲ ਬਾਰਿਸ਼ ਜਿਹੜੀ ਹੈ ਉਹ ਪੈ ਸਕਦੀ ਹੈ ਔਰ ਗਰਮੀ ਤੋਂ ਜਿਹੜੀ ਰਾਹਤ ਹੈ ਉਹ ਮਿਲ ਸਕਦੀ ਹੈ। ਪਰ ਕਿਤੇ ਨਾ ਕਿਤੇ ਜਦੋਂ ਲਗਾਤਾਰ ਬਾਰਿਸ਼ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਮੁਸ਼ਕਲਾਂ ਵੀ ਥੋੜੀਆਂ ਜਿਹੀਆਂ ਲੋਕਾਂ ਦੀਆਂ ਵੱਧ ਜਾਂਦੀਆਂ ਨੇ, ਕਿਉਂਕਿ ਆਵਾਜਾਈ ਨੂੰ ਲੈ ਕੇ ਅਸੀਂ ਭਾਵੇਂ ਗੱਲ ਕਰ ਲਈਏ ਜਾਂ ਫਿਰ ਕਈ ਹੋਰ ਕੰਮਕਾਜ ਹੁੰਦੇ ਨੇ ਜਿਹੜੇ ਕਿ ਨਹੀਂ ਹੋ ਪਾਉਂਦੇ ਮੀਂਹ ਦੇ ਵਿੱਚ। ਤਾਂ ਫਿਲਹਾਲ ਦੀ ਘੜੀ ਹੁਣ ਤਾਂ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਹੈ। ਚਾਰੇ ਪਾਸੇ ਸੰਘਣੀ ਆ ਬਾਰਿਸ਼ ਤੁਸੀਂ ਦੇਖ ਸਕਦੇ ਹੋ, ਜਿਹਨੂੰ ਸੰਘਣਾ ਮੀਂਹ ਵੀ ਅਸੀਂ ਕਹਿ ਦਿੰਦੇ ਆ। ਛੇਤੀ ਕੀਤਿਆਂ ਹਟਣ ਵਾਲਾ ਇਹ ਜਿਹੜਾ ਮੀਂਹ ਹੈ ਉਹ ਨਹੀਂ ਹੈ। ਜਿੰਨੇ ਵੀ ਦਰਸ਼ਕ ਤੁਸੀਂ ਜੁੜੇ ਹੋ, ਆਪਣੇ ਏਰੀਏ ਦਾ ਹਾਲ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਬਿਲਕੁਲ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੀਂਹ ਨੇ ਜਿੱਥੇ ਦਸਤਕ ਦਿੱਤੀ ਹੋਈ ਹੈ, ਮੌਲੇ ਧਾਰ ਮੀਂਹ ਵੀ ਤੁਸੀਂ ਦੇਖ ਸਕਦੇ ਹੋ ਔਰ ਪੂਰੇ ਸ਼ਹਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿੱਥੇ ਕਿੰਨਾ ਜਿਹੜਾ ਮੀਂਹ ਹੈ ਉਹ ਪੈ ਰਿਹਾ। ਤਾਂ ਮੌਸਮ ਵਿਭਾਗ ਦੇ ਵੱਲੋਂ ਕੱਲ ਸ਼ਾਮ ਹੀ ਜਿਹੜੀ ਇਸ ਨੂੰ ਲੈ ਕੇ ਟਿੱਪਣੀ ਜਿਹੜੀ ਸੀ ਉਹ ਕਰ ਦਿੱਤੀ ਸੀ ਕਿ ਕੱਲ ਜਿਹੜਾ ਆ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ, ਕਿਉਂਕਿ ਜੇਕਰ ਅਸੀਂ ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਵੀ ਬਾਰਿਸ਼ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈ। ਉਸ ਤੋਂ ਬਾਅਦ ਦੇ ਵਿੱਚ ਕਈ ਬੱਦਲ ਵੀ ਉੱਥੇ ਫਟੇ ਨੇ, ਬੱਦਲਵਾਈ ਵੀ ਦੇਖਣ ਨੂੰ ਮਿਲ ਰਹੀ ਹੈ ਔਰ ਉਸ ਦੇ ਕਾਰਨ ਪਾਣੀ ਜਿਹੜਾ ਆ ਉਹ ਜ਼ਰੂਰ ਬਿਆਸ ਦਰਿਆ ਦੇ ਵਿੱਚ ਵੀ ਚੜਿਆ ਹੋਇਆ ਹੈ। ਤਾਂ ਹੁਣ ਪੰਜਾਬ ਦੇ ਵਿੱਚ ਵੀ ਮੀਂਹ ਨੇ ਦਸਤਕ ਦੇ ਦਿੱਤੀ ਹੈ। ਇਹ ਕਾਲੀ ਘੜਾ ਦੇਖ ਸਕਦੇ ਹੋ ਤੁਸੀਂ। ਜਿੰਨੇ ਵੀ ਦਰਸ਼ਕ ਜੁੜੇ ਹੋਏ ਹੋ, ਕਮੈਂਟ ਕਰਕੇ ਆਪਣੇ ਏਰੀਏ ਦਾ ਸਾਡੇ ਨਾਲ ਹਾਲ ਜਿਹੜਾ ਆ ਉਹ ਜ਼ਰੂਰ ਸਾਂਝਾ ਕਰਿਓ ਕਿ ਆਖਿਰਕਾਰ ਕਿੱਥੇ ਕਿੱਥੇ ਬਾਰਿਸ਼ ਪੈ ਰਹੀ ਹੈ, ਕਿੱਥੇ ਕਿੱਥੇ ਮੀਂਹ ਜਿਹੜਾ ਪੈ ਰਿਹਾ। ਤਾਂ ਇਹ ਤਸਵੀਰ ਦਿਖਾ ਰਿਹਾ ਤੁਹਾਨੂੰ, ਬਿਲਕੁਲ ਤਾਜ਼ੀ ਤਸਵੀਰ ਹੈ ਜਲੰਧਰ ਦੀ ਕਿ ਕਿਵੇਂ ਮੌਲੇਧਾਰ ਮੀਂਹ ਦੀ ਦਸਤਕ ਹੋ ਚੁੱਕੀ ਹੈ ਤੇ ਆਉਣ ਵਾਲੇ ਦੋ ਦਿਨ ਤੱਕ ਮੀਂਹ ਦੇ ਅਸਾਰ ਜਿਹੜੇ ਆ ਬਾਰਿਸ਼ ਦੇ ਇਸੇ ਤਰੀਕੇ ਦੇ ਨਾਲ ਅਜੇ ਉਹ ਦੱਸੇ ਗਏ ਨੇ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਜਿਹੜਾ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਜਿਹੜਾ ਆ ਉਹ ਮਿਲ ਸਕਦਾ ਹੈ। ਤਾਂ ਅੱਜ ਸਵੇਰੇ ਤੜਕਸਾਰ ਦੀ ਗੱਲ ਕਰੀਏ, ਮਾਝੇ ਖੇਤਰ ਦੇ ਵਿੱਚ ਬਾਰਿਸ਼ ਹੋਈ ਹੈ, ਫਿਰ ਉਸ ਤੋਂ ਬਾਅਦ ਦੇ ਵਿੱਚ ਅੱਜ ਦੁਆਬੇ ਦੇ ਵਿੱਚ ਵੀ ਹੋ ਰਹੀ ਹੈ ਔਰ ਬਠਿੰਡੇ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਕਿਤੇ ਕਿਤੇ ਬੱਦਲਵਾਈ ਹੋ ਸਕਦੀ ਹੈ, ਕਿਤੇ ਕਿਤੇ ਕਿਣਮਿਣਾ, ਪਰ ਕਿਤੇ ਆ ਦੇਖੋ ਤੁਸੀਂ ਕਿ ਕਿਵੇਂ ਅ, ਪਾਣੀ ਜਿਹੜਾ ਆ ਉਹ ਇਕੱਠਾ ਹੋਣਾ ਵੀ ਸ਼ੁਰੂ ਹੋ ਚੁੱਕਿਆ ਹੈ। ਇੰਨੀ ਜ਼ਿਆਦਾ ਤੇਜ਼ ਮੀਂਹ ਹੈ, ਆਵਾਜ਼ ਵੀ ਤੁਹਾਨੂੰ ਸੁਣਾਈ ਦਿੰਦੀ ਹੋਵੇਗੀ ਕਿਵੇਂ ਮੀਂਹ ਜਿਹੜਾ ਆ ਅ, ਉਹ ਪੈ ਰਿਹਾ। ਇੰਨੀ ਜ਼ਿਆਦਾ ਤੇਜ਼ ਬਾਰਿਸ਼ ਜਿਹੜੀ ਹੈ ਉਹ ਅ, ਦੇਖਣ ਨੂੰ ਮਿਲ ਰਹੀ ਹੈ। ਬਿਲਕੁਲ ਮੌਲੇ ਧਾਰ ਮੀਂਹ ਹੈ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ ਕਿ ਜਿਹੜਾ ਇੰਨੀ ਜਲਦੀ ਅ, ਹਟਦਾ ਨਹੀਂ ਹੈ। ਤਾਂ ਇਸ ਬਾਰਿਸ਼ ਨੇ ਹੁਣ ਜਿਹੜੀ ਹੈ ਉਹ ਦਸਤਕ ਦੇ ਦਿੱਤੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਹੁਣ ਇਹ ਮੀਂਹ ਜਿਹੜਾ ਆ ਅ, ਉਹ ਕਦੋਂ ਅ, ਹਟਦਾ ਹੈ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਤਾਂ ਪਹਿਲਾਂ ਵੀ ਅ, ਜਿਹੜਾ ਆ ਕੁਝ ਜ਼ਿਲ੍ਹਿਆਂ ਦੇ ਵਿੱਚ Alert ਜਾਰੀ ਕੀਤਾ ਗਿਆ ਸੀਗਾ, ਮੌਸਮ ਨੂੰ ਲੈ ਕੇ ਯੈਲੋ Alert ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਯੈਲੋ Alert ਜਿਹੜਾ ਆ ਅ, ਉਹ ਇੰਨਾ ਜ਼ਿਆਦਾ ਨਹੀਂ ਹੁੰਦਾ। ਯੈਲੋ Alert ਨੂੰ ਲੈ ਕੇ ਫਿਰ ਵੀ ਕਿਹਾ ਗਿਆ ਸੀ ਕਿ ਬਾਰਿਸ਼ ਜਿਹੜੀ ਉਹ ਪੈ ਸਕਦੀ ਹੈ ਮੌਨਸੂਨ ਦੇ ਵਿੱਚ। ਸਾਉਣ ਦਾ ਮਹੀਨਾ ਵੀ ਜਿਹੜਾ ਉਹ ਅ, ਸ਼ੁਰੂ ਹੈ, ਤਾਂ ਅ, ਸਾਉਣ ਦੇ ਮਹੀਨੇ ਦੇ ਅਕਸਰ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਕਿ ਝੜੀਆਂ ਅ, ਲੱਗਦੀਆਂ ਨੇ, ਪਰ ਉਸ ਤੋਂ ਬਾਅਦ ਦੇ ਵਿੱਚ ਹੁਣੇ ਅ, ਤਸਵੀਰ ਦਿਖਾ ਰਹੇ ਹਾਂ, ਦਸਤਕ ਦੇ ਦਿੱਤੀ ਹੈ ਮੀਂਹ ਨੇ ਔਰ ਕਾਲੀ ਘਟਾ ਵੀ ਬੱਦਲ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਜਿੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਮੌਸਮ ਕਿਵੇਂ ਦਾ ਹੋਇਆ ਹੈ, ਕਿੰਨਾ ਜ਼ਿਆਦਾ ਮੌਸਮ ਇੱਕ ਸੁਹਾਵਣਾ ਵੀ ਜ਼ਰੂਰ ਹੈ। ਪਰ ਬਾਰਿਸ਼ ਦੀ ਅਸੀਂ ਜੇਕਰ ਗੱਲ ਕਰੀਏ ਤਾਂ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਜਿਹੜੀ ਹੈ ਅ, ਉਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਬਾਕੀ ਜਿੰਨੇ ਵੀ ਦਰਸ਼ਕ ਤੁਸੀਂ ਜੁੜੇ ਹੋਏ ਹੋ, ਕਮੈਂਟ ਕਰਕੇ ਸਾਡੇ ਨਾਲ ਆਪਣੀ ਸਿਟੀ ਦਾ ਵੀ ਹਾਲ ਦੱਸ ਸਕਦੇ ਹੋ ਕਿ ਆਖਿਰਕਾਰ ਕਿੱਥੇ-ਕਿੱਥੇ ਮੀਂਹ ਜਿਹੜਾ ਆ ਉਹ ਪੈ ਰਿਹਾ ਹੈ।